ਮਲੂਕਾ ਸਾਹਿਬ ਦੇ ਚਪੇੜਾਂ ਵੱਜਦੀਆਂ ਨੇ। ਅੱਜ ਇਹ ਜਥੇਦਾਰ ਤੋਤਾ ਸਿੰਘ ਦੀ ਕੁੱਤੇ ਖਾਣੀ ਵਿਦੇਸ਼ਾਂ ਦੀ ਧਰਤੀ ਤੇ ਹੁੰਦੀ ਆ। ਅੱਜ ਜੇ ਸੇਖੋਂ ਸਾਹਿਬ ਦੀ ਗੱਡੀ ਤੇ ਵੱਟੇ ਵੱਜਦੇ, ਉਹ ਕਿਸੇ ਦੀ ਬਦੌਲਤ ਨਹੀਂ, ਅੱਜ ਬਾਦਲਾਂ ਦੀ ਬਦੌਲਤ ਆ ਇਹਨਾਂ ਮੇਰੇ ਸਤਿਕਾਰਯੋਗ ਵੀਰਾਂ ਦੇ ਚਪੇੜਾਂ ਵੱਜ ਰਹੀਆਂ ਨੇ, ਵੱਟੇ ਵੱਜ ਰਹੇ, ਕੁੱਤੇ ਖਾਣੀ ਹੋ ਰਹੀ ਹੈ। ਆ ਲਓ ਜੀ, ਬੋਲ ਪਿਆ। ਉਹ ਬਹਿ ਜਾ, ਤੈਨੂੰ ਤਾਂ ਸਾਰਾ ਪੰਜਾਬ ਮਜੀਠੀਆ ਨਹੀਂ, ਤੈਨੂੰ ਚਿੱਟੇ ਦੇ ਨਾਮ ਨਾਲ ਸੰਬੋਧਨ ਕਰਦਾ। ਬਹਿ ਜਾ ਥੱਲੇ। ਤੈਨੂੰ ਚਿੱਟੇ ਦੇ ਨਾਮ ਨਾਲ ਪੰਜਾਬ ਦਾ ਬੱਚਾ ਬੱਚਾ ਚਿੱਟਾ ਕਹਿ ਕੇ ਬੁਲਾਉਂਦਾ, ਤੈਨੂੰ ਮਜੀਠੀਆ ਕਹਿ ਕੇ ਕੋਈ ਨਹੀਂ ਬੁਲਾਉਂਦਾ। ਪੰਜਾਬ ਦੇ ਲੋਕ ਜਾਣਦੇ ਆ ਕਿ ਚਿੱਟੇ ਦੇ ਕਾਰੋਬਾਰ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਹਦਾ। ਮੇਰੀ ਆਦਰ ਸਾਹਿਬ ਬੇਨਤੀ ਹੈ, ਚਿੱਟੇ ਦੇ ਵਪਾਰੀ ਨੂੰ ਜਿਹਨੇ ਪੰਜਾਬ ਦੇ ਨੌਜਵਾਨੀ ਦਾ ਘਾਣ ਕੀਤਾ, ਜਿਹਨੇ ਪੰਜਾਬ ਦਾ ਬੇੜਾ ਗਰਕ ਕੀਤਾ, ਚਿੱਟੇ ਦੇ ਕਾਰੋਬਾਰੀਆਂ ਦਾ ਸਭ ਤੋਂ ਵੱਡਾ ਸਰਗਨਾ ਅੱਜ ਇਸ ਵਿਧਾਨ ਸਭਾ ਦੇ ਵਿੱਚ ਸਬਕ ਦਿੰਦਾ। ਲੋਕ ਜਾਣਦੇ ਆ ਕਿ ਇਮਾਨਦਾਰ ਕੌਣ ਹੈ ਤੇ ਬੇਈਮਾਨ ਕੌਣ ਹੈ, ਲੋਕ ਸਾਰਾ ਕੁਝ ਜਾਣਦੇ ਆ। ਅੱਜ ਸੋਸ਼ਲ ਮੀਡੀਆ ਦੇ ਉੱਤੇ ਕੀ ਤੁਹਾਡੀ ਲੋਕ ਜਿਹੜੀ ਲੋਕਾਂ ਦੇ ਮਨ ਦੀ ਸੱਚੀ ਆਵਾਜ਼ ਹੈ, ਅੱਜ ਕੀ ਲੋਕ ਤੁਹਾਡੀ ਕਿਰਕਰੀ ਕਰਦੇ ਆ। ਤਹਿਸੀਲਦਾਰ ਕਾਂਡ, ਇਹਨਾਂ ਦੀ ਸਾਜ਼ਿਸ਼ ਸਦਕਾ 10 ਮਹੀਨੇ 9 ਦਿਨ ਮੈਂ ਬੇਕਸੂਰ ਹੋ ਕੇ ਜੇਲ੍ਹ ਕੱਟੀ ਤੇ ਮੈਂ ਆਪਣੇ ਇਸ ਝੂਠੇ ਕਾਂਡ ਦੀ ਜਿਹੜਾ ਮੇਰੇ ਸਿਰ ਪਾਇਆ ਗਿਆ ਸਾਜ਼ਿਸ਼ ਅਧੀਨ ਮੈਂ ਸੁਪਰੀਮ ਕੋਰਟ 'ਚ ਜਾ ਕੇ ਸੀਬੀਆਈ ਦੀ ਜਾਂਚ ਲੈ ਕੇ ਆਇਆ। ਚਿੱਟੇ ਦੇ ਵਪਾਰੀ ਮਜੀਠੀਏ ਦੇ ਅੰਦਰ ਕੋਈ ਦਰਦ ਹੈ, ਕੋਈ ਇਹਦੇ ਅੰਦਰ ਕੋਈ ਐਸੀ ਸ਼ਕਤੀ, ਕੋਈ ਐਸੀ ਇਹ 'ਚ ਸੱਚਾਈ ਹੈ ਤੇ ਸੀਐਮ ਸਾਹਿਬ ਕਿਉਂ ਨਹੀਂ ਚਿੱਟੇ ਦੀ ਜਿਹੜੀ ਹੈ ਸਾਰੀ ਜਾਂਚ ਸੀਬੀਆਈ ਤੋਂ ਕਰਾਉਂਦੇ? ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ। ਬਹੁਤ ਵਾਰੀ ਸਾਰੀ ਆਪੋਜੀਸ਼ਨ ਨੇ ਇਸ ਗੱਲ ਦੀ ਮੁੱਖ ਮੰਤਰੀ ਸਾਹਿਬ ਤੋਂ ਮੰਗ ਕੀਤੀ ਹੈ ਕਿ ਪੰਜਾਬ ਦੇ ਅੰਦਰ ਚਿੱਟੇ ਦੇ ਰੈਕਟ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਜੇ ਸੱਚਾ ਤੇ ਫਿਰ ਸੀਬੀਆਈ ਜਾਂਚ ਤੋਂ ਕਿਉਂ ਭੱਜਦਾ ਹੈ? ਮੈਂ ਤਾਂ ਸੱਚਾ ਸੀ, ਮੈਂ ਜਾ ਕੇ ਸੀਬੀਆਈ ਦੀ ਜਾਂਚ ਮਾਨਯੋਗ ਸੁਪਰੀਮ ਕੋਰਟ ਤੋਂ ਲੈ ਕੇ ਆਇਆ ਤੇ ਸੁਪਰੀਮ ਕੋਰਟ ਨੇ ਮੈਨੂੰ ਕਲੀਨ ਚਿੱਟ ਦਿੱਤਾ। ਤੇ ਕਿਹੜੇ ਮੂੰਹ ਨਾਲ ਗੱਲਾਂ ਕਰਦਾ?
Akali Dal ਦੇ ਮੰਤਰੀਆਂ, ਖਾਸ ਕਰ ਬਿਕਰਮ ਸਿੰਘ ਮਜੀਠੀਆ ਨੂੰ ਖਰੀਆਂ ਖਰੀਆਂ ਸੁਣਾ ਰਹੇ ਟੀਮ ਇਨਸਾਫ ਦੇ ਮੁਖੀ ਤੇ ਲੁਧਿਆਣਾ ਤੋਂ ਵਿਧਾਇਕ ਸਿਮਰਜੀਤ ਸਿੰਘ ਬੈਂਸ ਦਾ ਵੀਡੀਓ ਸੋਸ਼ਲ ਮੀਡੀਆ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਵਿਧਾਨ ਸਭਾ 'ਚ ਅਕਾਲੀਆਂ ਨੂੰ ਘੇਰਨ ਵਾਲੀ ਵੀਡੀਓ ਤੇ ਬੈਂਸ ਨੇ ਕਿਹਾ ਕਿ ਉਹ ਅੱਜ ਵੀ ਆਪਣੇ ਬਿਆਨ ਤੇ ਖੜੇ ਨੇ। ਬੈਂਸ ਮੁਤਾਬਕ ਪੰਜਾਬ ਸਿਰ ਚੜ੍ਹਿਆ ਕਰਜ਼ਾ ਤੇ ਮਾਫੀਆ ਅਕਾਲੀ ਦਲ ਦੀ ਦੇਣ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ABP ਸਾਂਝਾ ਤੇ ਮੁੜ ਬੈਂਸ ਨੇ ਮਜੀਠੀਆ ਨੂੰ ਘੇਰਿਆ। ਬੈਂਸ ਦੇ ਵਾਇਰਲ ਹੋ ਰਹੇ ਵੀਡੀਓ ਤੇ ਮੁੱਖ ਪਾਰਲੀਮਾਨੀ ਸਕੱਤਰ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਬੈਂਸ ਨੇ ਵਿਧਾਨ ਸਭਾ 'ਚੋਂ ਅਨੈਤਿਕ ਤੌਰ ਤੇ ਵੀਡੀਓ ਬਣਾਇਆ। ਮਜੀਠੀਆ ਤੇ ਬਾਦਲ ਪਰਿਵਾਰ ਤੇ ਲਗਾਏ ਇਲਜ਼ਾਮਾਂ ਤੇ ਵਲਟੋਹਾ ਨੇ ਕਿਹਾ ਕਿ ਸਾਈਕਲ ਦੀ ਸਵਾਰੀ ਕਰਨ ਵਾਲੇ ਬੈਂਸ ਭਰਾਵਾਂ ਨੇ ਇੰਨੀ ਜ਼ਿਆਦਾ ਜਾਇਦਾਦ ਕਿਵੇਂ ਬਣਾਈ।
ਚਾਹੇ ਉਹ ਰੇਤੇ ਬਜਰੀ ਹੈ, ਚਾਹੇ ਉਹ ਕੇਬਲ ਮਾਫੀਆ, ਚਾਹੇ ਉਹ ਟਰਾਂਸਪੋਰਟ ਹੈ ਤੇ ਚਾਹੇ ਉਹ ਕਿਸਾਨੀ ਨਾਲ ਸੰਬੰਧਿਤ ਜਿਹੜਾ ਬਾਰਦਾਨੇ ਦੇ ਵਿੱਚ 7400 ਕਰੋੜ ਰੁਪਏ ਦਾ ਗਬਨ ਹੈ। ਸੋ ਮੈਂ ਸਾਰੀਆਂ ਗੱਲਾਂ ਜਿਹੜੇ ਮੇਰੇ ਕੋਲੇ ਪੁਖਤਾ ਸਬੂਤ ਨੇ, ਜਿਹੜੇ ਮੇਰੇ ਕੋਲੇ ਡਾਕੂਮੈਂਟਰੀ ਐਵੀਡੈਂਸਸ ਆ, ਮੈਂ ਉਹਨਾਂ ਦੇ ਆਧਾਰ ਤੇ ਪੰਜਾਬ ਵਿਧਾਨ ਸਭਾ ਦੇ ਅੰਦਰ ਬੋਲ ਕੇ ਆਇਆ।
ਸਾਹਿਬ ਬਿਕਰਮ ਸਿੰਘ ਮਜੀਠੀਆ ਵਰਗੇ ਮਜੀਠੀਆ ਪਰਿਵਾਰ ਤੇ ਦੋਸ਼ ਲਾਉਂਦਾ ਹੈ। ਬੈਂਸ ਸਾਹਿਬ, ਤੁਹਾਡੇ ਕੋਲੇ ਜਦੋਂ ਸਾਈਕਲ ਵੀ ਨਹੀਂ ਸੀ ਹੈਗਾ, ਉਦੋਂ ਵੀ ਉਹਨਾਂ ਕੋਲੇ ਹਵਾਈ ਜਹਾਜ਼ ਸੀਗੇ। ਔਰ ਬਾਦਲ ਪਰਿਵਾਰ, ਤੁਸੀਂ ਅੱਜ ਦੀਆਂ ਗੱਲਾਂ ਕਰਦੇ ਹੋ, ਉਹਨਾਂ ਕੋਲੇ 1947 ਤੋਂ ਪਹਿਲਾਂ ਦੀਆਂ ਵੱਡੀਆਂ ਟਰਾਂਸਪੋਰਟਾਂ ਤੇ ਵੱਡੇ ਸਰਦਾਰ ਨੇ ਪੰਜਾਬ ਦੇ।